ਤੇ ਪ੍ਰੇਮ ਵਧਵਾ ਜੀ ਨੇ ਇਹ ਦੇਖੋ ਹਰੇਕ ਮੁੱਦਾ ਇਹਨਾਂ ਚੱਕਿਆ ਹੈ। ਮੁੱਦਾ ਹੁਣ ਤੁਸੀਂ ਜੋ ਸੜਕ ਵਾਲਾ ਦੀ ਬੱਸ ਸਟੈਂਡ ਵਾਲਾ, ਉੱਥੇ ਰੋੜੇ ਐਡੇ ਐਡੇ ਸੀ, ਉਹ ਵੱਜਦੇ ਸੀ, ਪਰ ਹੁਣ ਵੀ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਉੱਥੇ ਲੁੱਕ ਪਵਾਈ ਜਾਵੇ ਜਲਦੀ।
ਚੱਕਦੇ ਹੋ, ਗਰਾਊਂਡ ਲੈਵਲ ਤੇ ਜਾ ਕੇ ਰਿਪੋਰਟਿੰਗ ਕਰਦੇ ਹੋ। ਪਹਿਲਾਂ ਵੀ ਇੱਕ ਦੋ ਇਹੋ ਜਿਹੀਆਂ ਚੀਜ਼ਾਂ ਸਨ ਜੋ ਕਿ ਲੱਗਦਾ ਨਹੀਂ ਸੀ ਵੀ ਪ੍ਰਸ਼ਾਸਨ ਗੂੜ੍ਹੀ ਨੀਂਦਰ ਸੁੱਤਾ ਪਿਆ। ਤੁਸੀਂ ਸੂਇਆਂ ਦੇ ਮੁ- ਮੁੱਦਿਆਂ ਤੇ ਵੀ ਬੋਲੇ, ਚਲੋ ਉਹ ਵੀ ਹੱਲ ਹੋਇਆ। ਅਮਰ
ਕੀ ਇਹ ਹੈ ਵੀ ਇਹਦੀ ਕੰਡੀਸ਼ਨ ਰਿਪੇਅਰ ਵਾਲੀ ਤਾਂ ਹੈ ਕੋਈ ਨਾ ਜੀ।
ਹੈ ਨਹੀਂ। ਆਹ ਦੇਖੋ, ਜਿਵੇਂ ਤੁਹਾਡੇ ਉੱਪਰ ਨੇ ਸਰੀਆ ਵੀ ਵਿੱਚ ਖਤਮ ਹੋ ਗਿਆ।
ਸਾਰਾ ਕੁਝ ਖਤਮ ਹੋ ਰੱਖਿਆ ਜੀ। ਤੁਸੀਂ ਆਪ ਤੁਸੀਂ ਹਾਂ।
ਅਚਨਚੇਤ ਆਉਂਦੀ ਹੈ ਜੀ।
ਤੁਸੀਂ ਦੇਖ ਰਹੇ ਹੋ SAMANA HULCHAL NEWS T V. SAMANA HULCHAL NEWS T V ਲੋਕ ਮਸਲੇ ਚੱਕਦਾ ਹੈ ਤੇ ਲੋਕ ਮਸਲੇ ਤਕਰੀਬਨ ਹਰ ਲੋਕ ਮਸਲੇ ਜਿੰਨੇ ਵੀ SAMANA HULCHAL NEWS ਨੇ ਚੱਕੇ ਨੇ, ਹਰੇਕ ਮਸਲਾ ਹੱਲ ਹੋਇਆ। ਕਿਸੇ ਵੀ ਤਰ੍ਹਾਂ ਦਾ ਮਸਲਾ ਹੋਵੇ, ਭਾਵੇਂ ਸੂਏ ਦਾ ਚੱਕਿਆ ਸੀ, ਆਪਣੇ ਬੱਸ ਸਟੈਂਡ ਰੋਡ ਦਾ ਚੱਕਿਆ ਸੀ, ਮਲਕਾਣਾ ਪੱਤੀ ਦਾ ਚੱਕਿਆ ਸੀ, ਜਿੰਨੇ ਵੀ ਮਸਲੇ SAMANA HULCHAL NEWS ਨੇ ਚੱਕੇ ਨੇ, ਉਹਨਾਂ 'ਚੋਂ ਇੱਕ ਨੱਦਾ ਛੱਡ ਕੇ ਹਰੇਕ ਮਸਲਾ ਹੱਲ ਹੋਇਆ। ਹੁਣ ਸਾਡੇ ਸ਼ਹਿਰ ਵਾਸੀਆਂ ਨੇ, ਸੂਤਰਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ, ਜਿਹੜੀ ਸੁਭਾਸ਼ ਪਾਰਕ ਹੈ, ਸੁਭਾਸ਼ ਪਾਰਕ ਦੇ ਵਿੱਚ ਇੱਕ ਟੈਂਕੀ ਹੈ ਜੋ ਪਾਣੀ ਦੀ ਟੈਂਕੀ ਹੈ, ਸਭ ਤੋਂ ਪਹਿਲੀ ਤੇ ਪੁਰਾਣੀ ਟੈਂਕੀ ਉਹੀ ਹੈ। ਦੇਖੋ, ਕੋਈ ਵੀ ਚੀਜ਼ ਬਣਦੀ ਹੈ ਤਾਂ ਉਸ ਦੀ ਮਿਆਦ ਹੁੰਦੀ ਹੈ ਟੁੱਟਣ ਦੀ, ਖੰਡਿਤ ਹੋਣ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਉਹਦੀ ਮਿਆਦ ਹੁੰਦਾ, ਕੋਈ ਐਂਡ ਹੁੰਦਾ ਉਹਦਾ। ਐਂਡ ਦਾ ਮਤਲਬ ਇਹ ਹੈ ਕਿ ਵੀ ਜਿਹੜੀ ਉਹਦੀ ਟੈਂਕੀ ਹੈ, ਟੈਂਕੀ ਦੇ ਜਿਹੜੇ ਹਾਲਾਤ ਨੇ ਕਿਸੇ ਤੋਂ ਲੁਕੇ ਨਹੀਂ ਹਨ। ਉਹ ਅਸੀਂ ਤਸਵੀਰਾਂ ਜਿਹੜੀਆਂ ਵੀ ਨੇ ਉਹ ਅਸੀਂ ਜਨਤਾ ਦੇ ਸਾਹਮਣੇ ਤੇ ਸਰਕਾਰ ਦੇ ਸਾਹਮਣੇ ਦਿਖਾ ਰਹੇ ਹਾਂ, ਜੋ ਲਾਈਵ ਤਸਵੀਰਾਂ ਨੇ। ਹੁਣ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਉਣ ਲਈ ਅਸੀਂ ਹੁਣ ਇਹ ਬੇਨਤੀ ਕਰਦੇ ਹਾਂ ਕਿ ਉਸ ਜਿੱਥੇ ਟੈਂਕੀ ਹੈ, ਉਸ ਟੈਂਕੀ ਦੇ ਥੱਲੇ ਮੁਲਾਜ਼ਮ ਵੀ ਬੈਠਦੇ ਨੇ ਤੇ ਕਿਸੇ ਪਾਸੇ ਵੀ ਜਾਣ, ਕਿਉਂਕਿ ਟੈਂਕੀ ਦੀ ਜਿਹੜੀ ਉਚਾਈ ਹੈ ਬਹੁਤ ਉਚਾਈ ਹੈ ਤੇ ਜੇ ਕੁਝ ਪੀਸ ਗਿਰਦੇ ਨੇ, ਉਹ ਉਹਨਾਂ ਨੇ ਕਿਹਾ ਸਾਡੇ ਤੇ ਇੱਕ ਵਾਰੀ ਨਹੀਂ ਕਈ ਵਾਰੀ ਗਿਰੇ ਨੇ, ਪਰ ਅਸੀਂ ਕਹਿੰਦੇ ਜਾਈਏ ਤੇ ਜਾਈਏ ਕਿੱਥੇ, ਅਸੀਂ ਨੇ ਆਪਣੀ ਡਿਊਟੀ ਵੀ ਕਰਨੀ ਹੈ। ਜੇ ਡਿਊਟੀ ਤੇ ਉਰਾ ਪਰਾ ਜਾਂਦੇ ਹਾਂ ਤਾਂ ਵੀ ਸਾਡੇ ਤੇ ਸੀਨੀਅਰ ਅਧਿਕਾਰੀ ਕੋਈ ਵੀ ਕਾਰਵਾਈ ਕਰ ਸਕਦੇ ਨੇ, ਪਰ ਬੈਠੇ ਆਪਣੀ ਤਨਦੇਹੀ ਨਾਲ ਆਪਣੀ ਡਿਊਟੀ ਨਿਭਾ ਰਹੇ ਨੇ। ਉੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਹੁਣ ਉੱਥੇ ਇੱਕ ਡੀਐਸਪੀ ਸਾਹਿਬ ਸਮਾਣਾ ਦਾ ਵੀ ਦਫ਼ਤਰ ਹੈ, ਆਪਣੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦਾ ਵੀ ਦਫ਼ਤਰ ਹੈ ਤੇ ਸਾਡੇ ਜਾਣਕਾਰੀ ਧਿਆਨ ਚ ਲੈਂਦੀ ਕਿ ਇੱਕ ਆਂਗਣਵਾੜੀ ਆਂਗਣਵਾੜੀ ਦਾ ਵੀ ਦਫ਼ਤਰ ਹੈ, ਜਿੱਥੇ ਕਿ ਵੀ ਦਰਜਨਾਂ ਹੀ ਮੁਲਾਜ਼ਮ ਹਰ ਵੇਲੇ ਬੈਠਦੇ ਨੇ, ਆਪਣੀ ਡਿਊਟੀ ਦਿੰਦੇ ਨੇ ਤੇ ਜਿਹੜੇ ਡੀਐਸਪੀ ਸਾਹਿਬ ਨੂੰ ਮਿਲਣ ਆਉਂਦੇ ਨੇ ਉਹ ਵੀ ਸੈਂਕੜੀ ਦਾ ਤਾਦਾਦ ਤੇ ਚਾਹੁੰਦੇ ਨੇ, ਕਿਉਂਕਿ ਪ੍ਰਸ਼ਾਸਨ ਦਾ ਮੇਨ ਅਫਸਰ ਆ, ਮੇਨ ਦਫ਼ਤਰ ਹੈ, ਜਿੱਥੇ ਕਿ ਵੀ ਸੀਨੀਅਰ ਅਧਿਕਾਰੀ ਬੈਠਦੇ ਨੇ ਤਾਂ ਉਹਨਾਂ ਨੂੰ ਆਪਣੇ ਮੁਸ਼ਕਲਾਂ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਂਦੇ ਨੇ ਤੇ ਡੀਐਸਪੀ ਸਾਹਿਬ ਉਹਨਾਂ ਨੂੰ ਹੱਲ ਵੀ ਕਰਦੇ ਨੇ। ਹੁਣ ਹੱਲ ਦੀ ਗੱਲ ਤੇ ਆ ਜਾਂਦੇ, ਜਿਹੜਾ ਇਹ ਟੈਂਕੀ ਦਾ ਮਸਲਾ ਜਿਹੜਾ SAMANA HULCHAL NEWS ਨੇ ਚੱਕਿਆ, ਬਹੁਤ ਵੱਡੇ ਵੱਡੇ ਜਿਹੜੇ ਖਰਾਪੜ ਨੇ ਉਹ ਗਿਰਦੇ ਨੇ, ਜਿਹੜੇ ਗਿਰਦੇ ਨੇ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਗਿਰਦੇ ਨੇ, ਜਿਹੜੇ ਬਹੁਤ ਥਾਂ ਦੇ ਉੱਤੋਂ ਤਾਂ ਸਰੀਆ ਸੀਮਿੰਟ ਦਾ ਸਾਥ ਛੱਡ ਚੁੱਕਿਆ ਤੇ ਜਦੋਂ ਸਾਥ ਛੱਡ ਦਿੰਦਾ ਤਾਂ ਫਿਰ ਉਹਦੇ ਪੀਸ ਖਰਾਪੜ ਬਹੁਤ ਵੱਡੇ ਵੱਡੇ ਗਿਰ ਰਹੇ ਨੇ, ਉਹ ਵੀ ਦਿਖਾਏ ਜਾ ਰਹੇ ਨੇ, ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਜਿਹੜੇ ਗਿਰ ਚੁੱਕੇ ਨੇ ਤੇ ਕੁਝ ਗਿਰਨ ਦੀ ਕਗਾਰ ਤਿਆਰ ਬਾ ਤਿਆਰ ਖੜੇ ਨੇ, ਕਿਉਂਕਿ ਜੇ ਕੁਝ ਮਾੜੀ ਮੋਟੀ ਹਿੱਲਜੁਲ ਹੁੰਦੀ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਪ੍ਰਮਾਤਮਾ ਨਾ ਕਰੇ ਕੋਈ ਐਸੀ ਹਿੱਲਜੁਲ ਹੋਵੇ। ਦੇਖੋ, ਜੇ ਕੋਈ ਚੀਜ਼ ਬਣੀ ਹੈ ਤਾਂ ਟੁੱਟੇਗੀ ਵੀ ਜ਼ਰੂਰ, ਕਿਉਂਕਿ ਹੁਣ ਅਸੀਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਇਸੇ ਕਰਕੇ ਪਹਿਲਾਂ ਲਿਆਤਾ ਕਿ ਵੀ ਇਹਦਾ ਕੋਈ ਨਾ ਕੋਈ ਮਸਲਾ ਜਾਂ ਕੋਈ ਹੱਲ ਕੀਤਾ ਜਾਵੇ, ਕਿਉਂਕਿ ਵੱਡੀ ਘਟਨਾ ਨੂੰ ਕੋਈ ਅੰਜਾਮ ਨਾ ਹੋਵੇ, ਵੱਡੀ ਘਟਨਾ ਦਾ ਕੋਈ ਵੱਡਾ ਹਾਦਸਾ ਨਾ ਹੋਵੇ, ਉਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਨੂੰ ਚਾਹੀਦਾ ਇਸ ਵੱਲ ਕੋਈ ਕਦਮ ਚੁੱਕਿਆ ਜਾਵੇ। ਹੁਣ ਵੇਖਦੇ ਹਾਂ ਸੀਨੀਅਰ ਅਧਿਕਾਰੀ ਇਸ ਵੱਲ ਕਿੰਨਾ ਕੋਈ ਕਦਮ ਚੱਕਦੇ ਨੇ ਜਾਂ ਕੀ ਕਾਰਵਾਈ ਕਰਦੇ ਨੇ, ਉਹ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਵਰਮਾ ਜੀ, ਕਿਵੇਂ ਦੇਖਦੇ ਹੋ? ਤੁਸੀਂ ਵੀ ਸਾਡੇ ਵਾਂਗੂ ਲੋਕ ਮਸਲਿਆਂ ਤੇ ਬਹੁਤ ਵਾਰ ਬੋਲਦੇ ਹੋ, ਜਿਵੇਂ ਬੱਸ ਸਟੈਂਡ ਦੇ ਮਸਲੇ ਸੀਗੇ, ਤੁਸੀਂ ਬੋਲੇ ਸੀਗੇ ਤੇ ਭਾਵੇਂ ਤੁਹਾਡੇ ਕਹੇ ਤੇ ਹੀ ਅਸੀਂ ਚਲਾਈਆਂ ਸੀ, ਪਰ ਮਸਲੇ ਹੋ ਗਏ ਸੀਗੇ। ਹੁਣ ਆਪਾਂ ਇਹ ਟੈਂਕੀ ਵਾਲੇ ਮਸਲੇ ਤੇ ਆਏ ਹਾਂ, ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਟੈਂਕੀ ਦਾ ਮਸਲਾ ਇਸ ਤਰ੍ਹਾਂ ਹੀ ਹੈ, ਹੁਣ ਸਾਰੇ ਕਿਤੇ ਦੇਖੋ ਰਿਹਾਇਸ਼ ਹੋਈ ਹੈ, ਕੋਈ ਇੱਕ ਗਰੀਬ ਘਰ ਨੇ, ਕੱਚੇ ਕੰਧਾਂ ਨੇ ਕਈਆਂ ਦੀਆਂ ਵਿਚਾਰਿਆਂ ਦੀਆਂ। ਹੋ ਸਕਦਾ ਟੈਂਕੀ ਜਿਵੇਂ ਇਹ ਟੁੱਟ ਜਾਰੀ ਹੈ, ਬਿਲਕੁਲ ਕਬਾੜ ਬਣ ਚੁੱਕੀ ਹੈ ਇਹ ਇਹ ਕਿਸੇ ਵੇਲੇ ਵੀ ਕਿਸੇ ਪਾਸੇ ਗਿਰ ਸਕਦੀ ਹੈ। ਕਈ ਗਰੀਬ ਦੇ ਘਰ ਵੀ ਉੱਜੜ ਸਕਦਾ। ਇੱਧਰ ਡੀਐਸਪੀ ਸਾਹਿਬ ਦਾ ਦਫ਼ਤਰ ਹੈ, ਉਹ ਤੋਂ ਵੀ ਗਿਰ ਸਕਦੀ ਹੈ ਇਹ, ਕਿਉਂਕਿ ਮੈਨੂੰ ਯਾਦ ਆਇਆ ਉਦੋਂ ਸਾਡਾ ਸਾਡਾ ਜਨਮ ਨਹੀਂ ਹੋਇਆ ਸੀ, ਪਿੰਡ ਦੇ ਵਿੱਚ ਰਹਿੰਦੇ ਬੰਮਣੇ, ਅਸੀਂ ਬੰਮਣੇ ਦੇ ਟੈਂਕੀ ਦੇਖਦੇ ਹੁੰਦੇ ਸੀ, ਉਦੋਂ ਇਹ ਬਣੀ ਹੋਈ ਸੀ।
ਇਹ ਸਭ ਤੋਂ ਪਹਿਲੀ ਟੈਂਕੀ ਹੈ ਇਹ ਜਿਹੜੀ
ਸਭ ਤੋਂ ਪਹਿਲੀ ਟੈਂਕੀ ਇਹ ਹੈ ਸ਼ਹਿਰ ਦੀ ਆਪਣੇ, ਕਿਉਂਕਿ ਹੁਣ ਇਹਦੀ ਵੀ ਵਿਚਾਰੀ ਇੱਕ ਆਖਰ ਨੂੰ ਇੱਕ ਇਨਸਾਨ ਹੁੰਦਾ, ਉਹਨੇ ਵੀ ਇੱਕ ਦਿਨ ਜਾਣਾ ਹੁੰਦਾ ਹੈ।
ਮਿਆਦ ਹੁੰਦੀ ਹੈ।
ਇਹਦੀ ਮਿਆਦ ਖਤਮ ਹੋ ਚੁੱਕੀ ਹੈ ਵਿਚਾਰੀ ਦੀ। ਤੇ ਸਾਨੂੰ ਇਹ ਵੀ ਡਰ ਹੁੰਦਾ ਕਿ ਵਾਰੀ ਕਿਸੇ ਉੱਪਰ ਵਿਚਾਰਾ ਕੋਈ ਬੱਚਾ ਇੱਥੇ ਖੇਡਦਾ ਖੁੱਡਦਾ ਪਤੰਗ ਲੁੱਟਦਾ ਹੀ ਨਾ ਆ ਜੇ ਕੋਈ ਆ ਕੇ ਥੱਲੇ ਬੈ- ਖੜ ਜੇ, ਇੱਥੇ ਆ ਕੇ ਉੱਪਰ ਉੱਪਰ ਪੱਥਰ ਗਿਰ ਜੇ। ਅੱਛਾ, ਉਧਰ ਸਾਈਡ ਤੇ ਮੁਲਾਜ਼ਮ ਬੈਠਦੇ ਨੇ ਵਿਚਾਰੇ। ਅਸੀਂ ਤਾਂ ਇਹੀ ਕਹਿੰਦੇ, ਬੇਨਤੀ ਕਰਦੇ ਪ੍ਰਸ਼ਾਸਨ ਨੂੰ ਵੀ ਇਹਦੀ ਮਾੜੀ ਮੋਟੀ ਦੇਖਭਾਲ ਕਰੋ ਇਹਦੀ ਵਿਚਾਰੇ ਦੀ, ਜਾਂ ਇਹਨੂੰ ਐਕਸਪਾਇਰ ਹੋ ਚੁੱਕੀ ਹੈ, ਇਹਨੂੰ ਬਦਲ ਕੇ ਕਿਤੇ ਹੋਰ ਲਾਈ ਜਾਵੇ, ਇਹਨੂੰ ਖਤਮ ਕੀਤਾ ਜਾਵੇ, ਕਿਸੇ ਦਾ ਨੁਕਸਾਨ ਨਾ ਹੋਵੇ ਅੱਗੇ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ। ਅੱਛਾ, ਪ੍ਰੇਮ ਵਧਵਾ ਜੀ ਨੇ ਇਹ ਦੇਖੋ ਹਰੇਕ ਮੁੱਦਾ ਇਹਨਾਂ ਚੱਕਿਆ ਹੈ। ਮੁੱਦਾ ਹੁਣ ਤੁਸੀਂ ਜੋ ਸੜਕ ਵਾਲਾ ਦੀ, ਬੱਸ ਸਟੈਂਡ ਵਾਲਾ, ਉੱਥੇ ਰੋੜੇ ਐਡੇ ਐਡੇ ਸੀ, ਉਹ ਵੱਜਦੇ ਸੀ, ਪਰ ਹੁਣ ਵੀ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਉੱਥੇ ਲੁੱਕ ਪਵਾਈ ਜਾਵੇ ਜਲਦੀ, ਕਿਉਂਕਿ ਉੱਥੇ ਬੈਠਾ ਨਹੀਂ ਜਾਂਦਾ, ਮਿੱਟੀ ਇੰਨੀ ਉੱਡਦੀ ਹੈ ਨਾ ਹੱਦ ਤੋਂ ਜ਼ਿਆਦਾ, ਬਹੁਤ ਬੁਰਾ ਹਾਲ ਹੋ ਜਾਂਦਾ ਸ਼ਾਮ ਤੱਕ। ਤੇ ਸਾਡੇ ਵਧਵਾ ਜੀ ਨੇ ਹਰੇਕ ਲੋਕ ਮਸਲਾ ਇਹਨਾਂ ਚੱਕਿਆ ਹੈ। ਮੈਂ ਇਹਨਾਂ ਦਾ ਬਹੁਤ ਧੰਨ- ਧੰਨਵਾਦ ਕਰਦਾ ਕਿਉਂਕਿ ਇਹਨਾਂ ਨੇ ਕੰਮ ਬਹੁਤ ਜ਼ਿਆਦਾ ਕਰਦੇ ਨੇ ਇਹ, ਕਿਉਂਕਿ ਇਹਨਾਂ ਦਾ ਕੰਮੇ ਸੇਵਾ ਵਾਲਾ ਹੈ। ਜਿਵੇਂ ਸਾਡਾ ਡੇਰਾ ਪ੍ਰੇਮੀਆਂ ਦਾ ਕੰਮ ਸੇਵਾ ਵਾਲਾ ਹੈ, ਵੀ ਕਿਤੇ ਕੋਈ ਐਕਸੀਡੈਂਟ ਹੋ ਗਿਆ, ਐਕਸੀਡੈਂਟ ਚੱਕ ਕੇ ਲੈ ਜਾਂਦੇ ਆ, ਤਾਂ ਅਸੀਂ ਕਹਿੰਦੇ ਵੀ ਇਹੋ ਜਿਹਾ ਮਸਲਾ ਉਰੇ ਨਾ ਹੋਵੇ ਵੀ ਸਾਨੂੰ ਡੇਰਾ ਪ੍ਰੇਮੀਆਂ ਨੂੰ ਫਿਰ ਇੱਥੇ ਲੱਗਣਾ ਪਵੇ। ਇਹੀ ਅਸੀਂ ਬੇਨਤੀ ਕਰਦੇ ਹਾਂ ਜੀ। ਧੰਨਵਾਦ ਜੀ।
ਧੰਨਵਾਦ ਵਰਮਾ ਜੀ। ਫਿਰ ਜੀ, ਕੀ ਕਹਿਣਾ ਚਾਹੁੰਦੇ ਹੋ ਜੀ, ਇਹ ਜੋ ਟੈਂਕੀ ਦੇ ਹਾਲਾਤ ਨੇ ਤੇ ਤੁਸੀਂ ਇੱਥੇ ਆਪਣੇ ਬੈਠਦੇ ਵੀ ਹੋ, ਤੁਹਾਨੂੰ ਕਿਵੇਂ ਲੱਗਦਾ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਵਧਾਵਾ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਲੋਕਾਂ ਦੇ ਮੁੱਦੇ ਚੱਕਦੇ ਹੋ, ਗਰਾਊਂਡ ਲੈਵਲ 'ਤੇ ਜਾ ਕੇ ਰਿਪੋਰਟਿੰਗ ਕਰਦੇ ਹੋ। ਪਹਿਲਾਂ ਵੀ ਇੱਕ ਦੋ ਇਹੋ ਜਿਹੀਆਂ ਚੀਜ਼ਾਂ ਸਨ ਜੋ ਕਿ ਲੱਗਦਾ ਨਹੀਂ ਸੀ ਵੀ ਪ੍ਰਸ਼ਾਸਨ ਗੂੜ੍ਹੀ ਨੀਂਦਰ ਸੁੱਤਾ ਪਿਆ। ਤੁਸੀਂ ਸੂਇਆਂ ਦੇ ਮੁ- ਮੁੱਦਿਆਂ 'ਤੇ ਵੀ ਬੋਲੇ, ਚਲੋ ਉਹ ਵੀ ਹੱਲ ਹੋਇਆ। ਆਹ ਮਲਕਾਣਾ ਪੱਤੀ ਰੋਡ ਬਾਰੇ ਵੀ ਤੁਸੀਂ ਖੁੱਲ੍ਹ ਕੇ ਬੋਲੇ, ਪ੍ਰਸ਼ਾਸਨ ਨੂੰ ਸਿਖਾਇਆ, ਉਹਨਾਂ ਦਾ ਕੰਮ ਮਤਲਬ ਹਫ਼ਤਿਆਂ ਦਾ ਘੰਟਿਆਂ ਦੇ ਵਿੱਚ ਕਰਵਾਇਆ। ਇਹ ਬੇਨਤੀ ਸਾਡੀ ਇਹ ਵਧਾਵਾ ਸਾਹਿਬ, ਜੇ ਇੱਕ ਮਤਲਬ ਪੱਥਰ ਵੀ ਆਪਾਂ ਉੱਤੋਂ ਸਿੱਟੀਏ ਨਾ, ਉਹਦੀ ਵੱਜਣ ਦੀ ਬਹੁਤ ਜ਼ਿਆਦਾ ਉਹ ਹੁੰਦੀ ਹੈ ਸਪੀਡ, ਇੱਕ ਕਿੱਲੋ ਦੀ ਕੁਆਂਟਲ ਦੇ ਰੇਸ਼ੋ ਬਰਾਬਰ ਆਉਂਦੀ ਹੈ।
ਜੀ।
ਜੇ ਮੰਨ ਲਓ ਕੱਲ੍ਹ ਨੂੰ ਕਈ ਵਾਰੀ ਐਂ ਆਉਂਦੀ ਹੈ ਨਾ, ਇੱਥੇ ਐਂ ਬੈਠੇ ਹੁੰਦੇ ਆ, ਨਾਲ ਹੀ ਆ ਕੇ ਐਡਾ ਡਿੱਗਿਆ ਹੁੰਦਾ। ਮੰਨ ਲਓ ਜੋ ਕਿਸੇ ਸਾਡੇ ਮੁਲਾਜ਼ਮ ਦੇ ਹੀ ਸਿਰ 'ਚ ਵੱਜੇ, ਆਊਟਸੋਰਸ ਮੁਲਾਜ਼ਮ ਅੱਗੇ ਆ ਅਸੀਂ, ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਦਿੱਤੀ ਜਾਂਦੀ, ਸਾਡਾ ਬੰਦੇ ਦਾ ਨੁਕਸਾਨ ਹੋ ਗਿਆ, ਅਸੀਂ ਉੱਧਰੋਂ ਵੀ ਗਏ ਤੇ ਉੱਧਰੋਂ ਵੀ ਗਏ। ਤੇਰਾਂ ਤੇਰਾਂ ਸਾਲ ਦਾ ਮੁੱਲ ਤਾਂ ਅੱਗੇ ਵੀ ਨਹੀਂ ਸਰਕਾਰ ਮੋੜ ਰਹੀ ਸਾਡੇ।
ਕੀ ਮੰਗ ਕਰ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜਾਂ ਤਾਂ ਇਹਨੂੰ ਵੀ ਇਹਨੂੰ ਟੈਂਕੀ ਨੂੰ ਬਦਲਿਆ ਜਾਵੇ ਜਾਂ ਇਹਨੂੰ ਪੂਰਨ ਤੌਰ 'ਤੇ, ਕਿਉਂ ਹਰ ਟਾਈਮ ਪਾਣੀ ਚੜ੍ਹਦਾ ਹੀ, ਨੁਕਸਾਨ ਤਾਂ ਕਿਸੇ ਟਾਈਮ ਹੀ ਹੋ ਸਕਦਾ ਜੇ ਵਰਤੋਂ ਜਾਏਗੀ। ਜ਼ਿਆਦਾ ਚਿਰ ਵਰਤੋਂ ਵਾਲੀ 'ਚ ਹੈ ਨਹੀਂ ਇਹ ਹਾਲਤ, ਤੇ ਤੁਹਾਨੂੰ ਪਤਾ ਹੈ ਕਿ ਨਹੀਂ ਲੰਘਿਆ ਹੋਇਆ। ਉਹ ਦੇਖੋ ਸਮੈ ਸਰੀਆ ਵੀ ਸੀਮੈਂਟ ਛੱਡ ਗਿਆ ਜੀ, ਐਦੂ ਮਾੜੀ ਹਾਲਤ ਕੀ ਹੋਊ।
ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਬੰਦ ਕਰਕੇ ਕਿਤੇ ਨਾਲ ਕੋਈ ਵਧੀਆ ਹੋਰ ਟੈਂਕੀ ਚਲਾ ਵੀ ਜਾਏ ਤੇ ਨਾਲ ਆਪਣੇ ਜਿਹੜੇ ਤੇ ਇਹਨਾਂ ਦੇ ਮੁਲਾਜ਼ਮ ਨੇ ਪੰਜਾਬ ਸਰਕਾਰ ਦੇ, ਇਹਨਾਂ ਬਾਰੇ ਵੀ ਧਿਆਨ ਨਾਲ ਕਰੇ।
ਧੰਨਵਾਦ
ਧੰਨਵਾਦ।
ਬਾਈ। ਤੁਹਾਡਾ ਨਾਮ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਵੀਰ ਜੀ, ਜਿਵੇਂ ਆਪਾਂ ਇਹ ਟੈਂਕੀ ਦੀ ਹਾਲਤ ਹੈ, ਕਿਸੇ ਤੋਂ ਲੁਕੀ ਨਹੀਂ ਹੈ
ਮੈਂ ਆਪਣਾ ਫਾਇਰ ਬ੍ਰਿਗੇਡ ਫਾਇਰ ਬ੍ਰਿਗੇਡ ਦਾ ਮੁਲਾਜ਼ਮ, ਫਾਇਰਮੈਨ ਹਾਂ ਜੀ ਮੈਂ। ਉਰੇ ਜੀ ਅਸੀਂ ਨੀਚੇ ਬੈਠਦੇ ਹੁੰਦੇ ਹਾਂ, ਸਾਈਡ 'ਤੇ ਬੈਠਦੇ ਹਾਂ, ਉੱਪਰ ਕਈ ਜ਼ਿਆਦਾ ਵੱਡੇ ਵੱਡੇ ਪੱਥਰ ਟੁੱਟ ਟੁੱਟ ਕੇ ਗਿਰਦੇ ਨੇ ਜੀ।
ਅਚਨਚੇਤ
ਹੁਣ ਸਾਡੀ ਮਜਬੂਰੀ ਹੈ, ਸਾਨੂੰ ਬੈਠਣਾ ਪੈਂਦਾ ਜੀ ਇੱਥੇ, ਠੀਕ ਨਹੀਂ ਜੀ?
ਜੀ,
ਹੋਰ ਸਾਡੇ ਕੋਲ ਜਗ੍ਹਾ ਵੀ ਨਹੀਂ ਹੈਗੀ ਨੇੜੇ ਤੇੜੇ ਬੈਠਣ ਵਾਸਤੇ ਜੀ।
ਡਿਊਟੀ ਤਾਂ ਕਰਨੀ ਓ ਕਰਨੀ ਹੈ।
ਰਾਤ ਨੂੰ ਰਾਤ ਨੂੰ ਦਿਨ ਨੂੰ, ਸਵੇਰੇ, ਅਲੱਗ ਅਲੱਗ ਜਗ੍ਹਾ ਸਮੇਂ 'ਤੇ ਉਰੇ ਨਾ ਕੁਛ ਨਾ ਕੁਛ ਉੱਪਰੋਂ ਗਿਰਦਾ ਹੀ ਰਹਿੰਦਾ ਹੈ। ਜਦੋਂ ਬਰਸਾਤੀ ਸਮਾਂ ਹੁੰਦਾ, ਉਸ ਟਾਈਮ ਜ਼ਿਆਦਾ ਨੁਕਸਾਨ ਕਰਦੀ ਹੈ ਟੈਂਕੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਥੋੜ੍ਹਾ ਇਹਨਾਂ ਦੀ ਰਿਪੇਅਰ ਵਗੈਰਾ ਜਾਂ ਜੋ ਵੀ ਕੁਛ ਕਰਦੇ ਆ, ਇਹਨਾਂ ਦਾ ਕਰਿਆ ਜਾਵੇ।
ਕਿਉਂਕਿ ਜਿਸ ਤਰ੍ਹਾਂ ਦੀ ਇਹਦੀ ਹਾਲਤ ਹੈ, ਰਿਪੇਅਰ ਜੋਗੀ
ਨਾ
ਰਿਪੇਅਰ
ਤਾਂ ਹੈ ਨਹੀਂ ਇਹ,
ਨਹੀਂ, ਬਿਲਕੁਲ ਮੁਕੰਮਲ ਤੌਰ 'ਤੇ ਬਾਹਰ ਤੋਂ ਹੂੰ ਜ਼ਿਆਦਾ
ਜੋਗੀ ਤਾਂ ਹੈ ਨਹੀਂ। ਇਹਨੂੰ ਅਸੀਂ ਸਮਾਂ ਇਹਨੂੰ ਕਾਫੀ ਜ਼ਿਆਦਾ ਪੰਜਾਹ ਸਾਲ ਦੇ ਕਰੀਬ ਕਹਿੰਦੇ ਸਮਾਂ ਬਣਨ ਇਹਨੂੰ ਹੋ ਚੁੱਕਿਆ ਜੀ ਇਹਨੂੰ, ਟੈਂਕੀ ਨੂੰ ਜੀ। ਇੰਨਾ ਸਮਾਂ ਦੱਸ ਰਹੇ ਨੇ ਜੀ।
ਕਿਉਂਕਿ ਸਾਨੂੰ ਵੀ ਦੱਸਿਆ ਕਿ ਵੀ ਬਹੁਤ ਪੁਰਾਣੀ ਟੈਂਕੀ ਹੈ, ਪਹਿਲਾਂ ਇਹੀ ਟੈਂਕੀ ਬਣੀ ਸੀ।
ਨਾ ਬਿਲਕੁਲ ਬਿਲਕੁਲ।
ਹਾਂਜੀ ਹਾਂ, ਕਹਿੰਦੇ ਸਮਾਣੇ ਦੀ ਸਭ ਨਾਲੋਂ ਪੁਰਾਣੀ ਟੈਂਕੀ ਇਹ ਹੈ ਜੀ। ਬਾਕੀ ਇਹ ਹੈ ਵੀ ਇਹਦੀ ਕੰਡੀਸ਼ਨ ਰਿਪੇਅਰ ਵਾਲੀ ਤਾਂ ਹੈ ਕੋਈ ਨਹੀਂ ਨਾ ਜੀ।
ਹੈ ਨਹੀਂ। ਆਹ ਦੇਖੋ, ਜਿਵੇਂ ਤੁਹਾਡੇ ਉੱਪਰ ਨੇ ਸਰੀਆ ਵੀ ਵਿੱਚ ਖਤਮ ਹੋ ਗਿਆ।
ਸਾਰਾ ਕੁਝ ਖਤਮ ਹੋ ਰੱਖਿਆ ਜੀ। ਤੁਸੀਂ ਆਪ ਤੁਸੀਂ ਹਾਂਜੀ ਹਾਂ।
ਅਚਨਚੇਤ ਆਉਂਦੀ ਹੈ ਜੀ, ਉੱਤੋਂ ਢਿੱਗ ਆਉਂਦੀ ਜਿਹੜੀ ਅਚਨਚੇਤ ਹੀ ਆਉਂਦੀ।
ਤੇ ਤੁਹਾਨੂੰ ਦਿਖਾ ਦਿੰਨੇ ਆ ਤੇ ਥੋੜੀ ਜਿਹੀ ਹੋਰ ਉੱਪਰ ਜਾ ਕੇ ਇਹਦੀ ਕੰਡੀਸ਼ਨ, ਜਿਸ ਤਰ੍ਹਾਂ ਦੀ ਕੰਡੀਸ਼ਨ ਹੈ ਤੁਹਾਡੀ, ਆ ਬਿਲਕੁਲ ਲਾਈਵ ਤਸਵੀਰਾਂ ਦਿਖਾ ਦਿੰਨੇ ਆ। ਜ਼ਮੀਨੀ ਪੱਧਰ ਤੇ ਅਸੀਂ ਇਸ ਟਾਈਮ ਖੜੇ ਆ, ਟੈਂਕੀ ਦੇ ਥੱਲੇ ਖੜੇ ਆ ਤੇ ਸਾਨੂੰ ਡਰ ਵੀ ਸਤਾ ਰਿਹਾ, ਪਰ ਕਰੀਏ ਕੀ, ਅਸੀਂ ਲੋਕ ਮਸਲੇ ਚੱਕਦੇ ਆ। ਲੋਕ ਮਸਲਾ ਸਾਨੂੰ ਵੀ ਸਾਡੇ ਧਿਆਨ ਦੇ ਵਿੱਚ ਲੋਕਾਂ ਨੇ ਲਿਆਂਦਾ ਤੇ ਅਸੀਂ ਵੀ ਹੁਣ ਲੋਕਾਂ ਦਾ ਜਿਹੜਾ ਮਸਲਾ ਕਿਹਾ ਹੋਇਆ ਪ੍ਰਸ਼ਾਸਨ ਤੱਕ ਇਹਦੀ ਵਿੱਚ ਆਵਾਜ਼ ਪਹੁੰਚਾ ਰਹੇ। ਦੇਖ ਸਕਦੇ ਹੋ ਵਿੱਚ ਜਿਹੜਾ ਸਰੀਆ, ਉਹ ਸਰੀਆ ਵੀ ਸੀਮਿੰਟ ਦਾ ਸਾਥ ਛੱਡ ਗਿਆ ਕਈ ਥਾਵਾਂ ਤੋਂ, ਕਈ ਥਾਵਾਂ ਤੋਂ ਸੀਮਿੰਟ ਦਾ ਜਿਹੜਾ ਸਰੀਆ ਹੈ ਉਹ ਸਾਥ ਛੱਡ ਗਿਆ। ਤੇ ਦੇਖ ਸਕਦੇ ਹੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਉੱਤੋਂ ਵੱਡੇ ਵੱਡੇ ਪੀਸ ਗਿਰਦੇ ਨੇ, ਖਰਾਪੜ ਗਿਰ ਰਹੇ ਨੇ। ਤੇ ਸਾਨੂੰ ਵੀ ਥੋੜਾ ਡਰ ਜ਼ਰੂਰ ਲੱਗ ਰਿਹਾ ਕਿ ਵੀ ਕਿਸੇ ਟਾਈਮ ਕੋਈ ਵੀ ਇੱਥੇ ਸਾਡੇ ਉੱਤੇ ਵੀ ਕੋਈ ਪੀਸ ਨਾ ਗਿਰ ਜਾਵੇ। ਦੇਖ ਸਕਦੇ ਹੋ ਜਿਸ ਤਰ੍ਹਾਂ ਦੇ ਇਹਦੇ ਹਾਲਾਤ ਨੇ, ਬਿਲਕੁਲ ਆ ਦਿਖਾ ਰਹੇ ਆ, ਸਾਰੀਆਂ ਤਸਵੀਰਾਂ ਤੁਹਾਡੇ ਸਾਹਮਣੇ ਦਿਖਾ ਰਹੇ ਆ, ਜਿੰਨੀਆਂ ਵੀ ਲਾਈਵ ਤਸਵੀਰਾਂ ਨੇ ਇਹ, ਕਿ ਵੀ ਸਰੀਆ ਜਿਹੜਾ ਹੈ ਸੀਮਿੰਟ ਦਾ ਸਾਥ ਕਈ ਥਾਵਾਂ ਤੋਂ ਨਹੀਂ, ਬਹੁਤ ਥਾਵਾਂ ਤੋਂ ਛੱਡ ਚੁੱਕਿਆ ਹੈ। ਤੇ ਆਹ ਪੌੜੀ ਦੇ ਥੱਲੇ ਦਿਖਾ ਦਿੰਦੇ ਆ ਜਿਸ ਤਰ੍ਹਾਂ ਦੇ ਪੌੜੀ ਦੇ ਹਾਲਾਤ ਨੇ, ਜਿਸ ਤਰ੍ਹਾਂ ਦੇ ਪੌੜੀ ਦੇ ਹਾਲਾਤ ਨੇ ਉਹ ਵੀ ਤੁਹਾਡੇ ਸਾਹਮਣੇ ਨੇ, ਤੁਹਾਨੂੰ ਦਿਖਾ ਰਹੇ ਆ, ਉਹ ਵੀ ਤਸਵੀਰਾਂ ਨੇ। ਤੇ ਇਹਦੇ ਨਾਲ ਰਿਹਾਇਸ਼ੀ ਇਲਾਕੇ ਨੇ, ਕਿਸੇ ਵੀ ਸਮੇਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਇਸ ਦੇ ਹਾਦਸਾ ਵਾਪਰਨ ਤੋਂ ਪਹਿਲਾਂ ਹੀ ਪ੍ਰਸ਼ਾਸਨ ਨੂੰ ਚਾਹੀਦਾ ਕੋਈ ਜ਼ਰੂਰ ਇਹਦੇ ਵੱਲ ਧਿਆਨ ਦਿੱਤਾ ਜਾਵੇ, ਭਾਵੇਂ ਇਹਦਾ ਜਿਸ ਤਰ੍ਹਾਂ ਵੀ ਜਿਵੇਂ ਪ੍ਰਸ਼ਾਸਨ ਨੂੰ ਠੀਕ ਲੱਗਦਾ ਉਸੇ ਤਰ੍ਹਾਂ ਕਰਨ। ਤੇ ਤੁਹਾਨੂੰ ਹੋਰ ਥੋੜ੍ਹੇ ਜਿਹਾ ਅੱਗੇ ਜਾ ਕੇ ਦਿਖਾ ਦਿੰਦੇ ਆ ਤਸਵੀਰਾਂ। ਦੇਖ ਸਕਦੇ ਹੋ ਹੁਣ ਇੱਥੇ ਥੋੜੀ ਜਿਹੀ ਦੂਰੀ ਤੇ ਹੋਰ ਉੱਪਰ ਆਏ ਆ ਤਾਂ ਇਹ ਲਾਈਵ ਤਸਵੀਰਾਂ ਦੇਖ ਸਕਦੇ ਹੋ, ਜਿਸ ਤਰ੍ਹਾਂ ਦੀ ਇਹ ਟੈਂਕੀ ਦੀ ਹਾਲਤ ਦੀਆਂ ਤਸਵੀਰਾਂ ਨੇ, ਇਹ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ SAMANA HULCHAL NEWS ਵੱਲੋਂ। ਦੇਖ ਸਕਦੇ ਹੋ ਜਿਹੜੇ ਪਿੱਲਰ ਨੇ, ਇਹਦੇ ਜਿਹੜੇ ਪਿੱਲਰ ਨੇ ਕਈ ਥਾਵਾਂ ਤੋਂ ਨਹੀਂ, ਬਹੁਤ ਥਾਵਾਂ ਤੋਂ ਇਹਦਾ ਸਾਥ ਛੱਡ ਚੁੱਕਿਆ। ਸੀਮਿੰਟ ਦਾ ਰੇਤਾ, ਸੀਮਿੰਟ ਦੇ ਨਾਲ ਜਿਹੜਾ ਸਰੀਆ ਸੀ ਉਹ ਵੀ ਸਾਥ ਛੱਡ ਚੁੱਕਿਆ। ਤੇ ਹੁਣ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਾਂਗੇ ਇਸ ਦੇ ਵੱਲ ਜਲਦੀ ਤੋਂ ਜਲਦੀ ਧਿਆਨ ਦਿੱਤਾ ਜਾਵੇ ਤੇ ਕੋਈ ਮਸਲਾ ਹੱਲ ਮਸਲਾ ਕੀ ਹੱਲ ਕੀਤਾ ਜਾਵੇ, ਤਾਂ ਜੋ ਕੋਈ ਵੀ ਜਿਹੜਾ ਪੀਸ ਹੈ ਕਿਸੇ ਕਰਮਚਾਰੀ ਤੇ ਜਾਂ ਕਿਸੇ ਇਨਸਾਨ ਤੇ ਨਾ ਗਿਰੇ, ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ। ਹੁਣ ਦੇਖਦੇ ਹਾਂ ਪ੍ਰਸ਼ਾਸਨ ਇਸ ਪਾਸੇ ਕਦੋਂ ਕਿੰਨਾ ਕੁ ਧਿਆਨ ਦਿੰਦਾ, ਇਹ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਦੇਖ ਸਕਦੇ ਹੋ ਹੁਣ ਜੇ ਤੁਹਾਨੂੰ ਉੱਪਰਲੀ ਮੰਜ਼ਿਲ ਦੀ ਦਿਖਾਈਏ ਤਾਂ ਦੇਖ ਸਕਦੇ ਹੋ ਕੀ ਹਾਲਤ ਨੇ ਇਹਦੇ। ਬਹੁਤ ਹੀ ਜ਼ਿਆਦਾ ਪੀਸ ਤਾਂ ਉੱਥੋਂ ਗਿਰ ਚੁੱਕੇ ਨੇ, ਕੱਲਾ ਬਸ ਮਟੀਰੀਅਲ ਹੀ ਹੈ ਜੋ ਸਰੀਏ ਦੇ ਨਾਲ ਮਾੜਾ ਮੋਟਾ ਖੜਿਆ, ਜਿਹੜਾ ਪਕੜ ਬਣਾ ਕੇ ਖੜਾ ਹੈ। ਕਿਸੇ ਵੀ ਸਮੇਂ ਉਹ ਵਾਲਾ ਜਿਹੜਾ ਸਰੀਆ ਪਹਿਲੀ ਆਖਰੀ ਮੰਜ਼ਿਲ ਤੋਂ ਦਿਖ ਰਿਹਾ, ਕਿਸੇ ਵੀ ਸਮੇਂ ਉੱਥੋਂ ਵੀ ਗਿਰ ਗਿਰ ਸਕਦਾ। ਤੇ ਪ੍ਰਸ਼ਾਸਨ ਨੂੰ ਚਾਹੀਦਾ ਜਲਦੀ ਇਸ ਵਸ ਇਸ ਵੱਲ ਕੋਈ ਧਿਆਨ ਦਿੱਤਾ ਜਾਵੇ। ਦੇਖ ਸਕਦੇ ਹੋ ਜਿਹੜੇ ਇੱਥੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਟੈਂਕੀ ਦੇ ਥੱਲੇ ਬੈਠੇ ਨੇ। ਹੋਰ ਜਾਣ ਵੀ ਕਿੱਥੇ, ਕਿਉਂਕਿ ਬੈਠਣ ਜੋਗੀ ਹੋਰ ਕਿਸੇ ਪਾਸੇ ਥਾਂ ਵੀ ਨਹੀਂ ਹੈ। ਡਿਊਟੀ ਤੇ ਤਾਇਨਾਤ ਨੇ, ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ। ਦੇਖ ਸਕਦੇ ਹੋ ਲਾਈਵ ਤਸਵੀਰਾਂ ਨੇ, ਟੈਂਕੀ ਦੇ ਨਾਲ ਬੈਠੇ ਨੇ, ਪਰ ਜੇ ਨੁਕਸਾਨ ਹੋਣਾ ਕਿਸੇ ਵੀ ਸਮੇਂ ਹੋ ਸਕਦਾ। ਪਰ ਜਿਸ ਤਰ੍ਹਾਂ ਦੇ ਟੈਂਕੀ ਦੇ ਹਾਲਾਤ ਨੇ ਕਿਸੇ ਨੂੰ ਲੁਕੇ ਨਹੀਂ ਹਨ। ਇਹ ਲਾਈਵ ਤਸਵੀਰਾਂ ਦਿਖਾਈਆਂ ਜਾਣੀਆਂ ਨੇ SAMANA HULCHAL NEWS ਵੱਲੋਂ, ਤੇ ਦੇਖਦੇ ਹਾਂ ਹੁਣ ਇਸ ਪਾਸੇ ਪ੍ਰਸ਼ਾਸਨ ਕਦੋਂ ਧਿਆਨ ਦਿੰਦਾ ਤਾਂ ਸਮਾਂ ਹੀ ਦੱਸੇਗਾ। ਦੇਖ ਸਕਦੇ ਹੋ ਸਾਡੇ ਕੋਲ ਕਈ ਦਿਨਾਂ ਦੇ ਫੋਨ ਆ ਰਹੇ ਸੀਗੇ ਕਿ ਵੀ ਜਿਹੜੀ ਪੁਰਾਣੀ ਪੁਰਾਣੀ ਸੁਭਾਸ਼ ਪਾਰਕ ਹੈ ਜਿਸ ਦੇ ਵਿੱਚ ਇੱਕ ਟੈਂਕੀ ਬਣੀ ਹੋਈ ਹੈ। ਟੈਂਕੀ ਸਾਡੇ ਸੂਤਰਾਂ ਨੇ ਜਾਣਕਾਰੀ ਦਿੱਤੀ ਕਿ ਵੀ ਜਿਹੜੇ ਇਹ ਟੈਂਕੀ ਹੈ ਸਭ ਤੋਂ ਪੁਰਾਣੀ ਟੈਂਕੀ ਇਹੀ ਹੈ ਜਿਹੜੀ ਕਿ ਵੀ ਸਮਾਣਾ ਸ਼ਹਿਰ ਦੇ ਵਿੱਚ ਬਣੀ ਸੀ। ਸਮਾਣਾ ਸ਼ਹਿਰ ਦੇ ਵਿੱਚ ਟੈਂਕੀ ਜਿਹੜੀ ਬਣੀ ਸੀ ਸਭ ਤੋਂ ਪੁਰਾਣੀ ਟੈਂਕੀ ਹੈ, ਜਿਸ ਦੇ ਵਿੱਚ ਡੀਐਸਪੀ ਸਾਹਿਬ ਸਮਾਣਾ ਦਾ ਦਫ਼ਤਰ ਵੀ ਹੈ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਵੀ ਬਹਿੰਦੇ ਨੇ। ਤੇ ਜਿਹੜੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਵੀ ਬਹਿੰਦੇ ਨੇ, ਦੇਖੋ ਸਾਹਮਣੇ ਕੋਈ ਵੀ ਨਹੀਂ ਆਉਂਦਾ ਹੁੰਦਾ, ਪਤਾ ਸਭ ਨੂੰ ਹੈ। ਤੇ ਅਸੀਂ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਉਣ ਲਈ ਅੱਜ ਇਹ ਮਸਲਾ ਚੱਕਿਆ, ਕਿਉਂਕਿ SAMANA HULCHAL NEWS ਹੈ ਜੋ ਲੋਕ ਮਸਲੇ ਚੱਕਦਾ। ਤੁਸੀਂ ਦੇਖ ਸਕਦੇ ਹੋ ਟੈਂਕੀ ਦੇ ਵਿੱਚ ਕੋਈ ਉਹ ਪਿੱਲਰ ਹੋਏਗਾ ਜਿਹੜਾ ਕਿ ਵੀ ਜਿਹਦੇ ਵਿੱਚ ਜਿਹੜਾ ਸਰੀਆ ਹੈ ਉਸ ਨੂੰ ਪੂਰੀ ਤਰ੍ਹਾਂ ਜਰ ਲੱਗ ਚੁੱਕਿਆ ਤੇ ਕਿਤੇ ਕਿਤੇ ਤਾਂ ਸਰੀਆ ਵੀ ਨਹੀਂ ਦਿਖਾਈ ਦੇ ਰਿਹਾ। ਤੁਹਾਨੂੰ ਹੋਰ ਉਚਾਈ ਤੱਕ ਦਿਖਾ ਦਿੰਨੇ ਆ ਜਿਸ ਤਰ੍ਹਾਂ ਦੇ ਟੈਂਕੀ ਦੇ ਹਾਲਾਤ ਨੇ। ਤੁਸੀਂ ਆਪ ਹੀ ਦੇਖ ਸਕਦੇ ਹੋ ਟੈਂਕੀ ਦੇ ਹਾਲਾਤ ਸਿਰੇ ਤੋਂ ਸਿਰੇ ਤੱਕ ਕਿਹੋ ਜਿਹੇ ਹਾਲਾਤ ਨੇ। ਪੰਜਵੀਂ ਛੇਵੀਂ ਮੰਜ਼ਲ ਤੱਕ ਦੇਖ ਸਕਦੇ ਹੋ। ਸਾਨੂੰ ਵੀ ਡਰ ਲੱਗ ਰਿਹਾ ਕਿਤੇ ਕੋਈ ਉੱਪਰੋਂ ਪੀਸ ਸਾਡੇ ਉੱਪਰ ਵੀ ਨਾ ਗਿਰ ਪਵੇ, ਕਿਉਂਕਿ ਜਿਸ ਤਰ੍ਹਾਂ ਦੀ ਟੈਂਕੀ ਦੇ ਹਾਲਾਤ ਨੇ, ਸਾਨੂੰ ਸਾਡੇ ਸੂਤਰਾਂ ਨੇ ਜਿਵੇਂ ਦੀ ਦੱਸੀ ਸੀ ਉਸ ਤੋਂ ਵੀ ਵੱਧ ਜਾਣਕਾਰੀ ਮਿਲੀ ਇੱਥੇ ਆਏ ਤੇ। ਜਦੋਂ ਆ ਕੇ ਦੇਖਿਆ ਤਾਂ ਬਹੁਤ ਵੱਡੇ ਵੱਡੇ ਖਰਾਪੜ ਕੁਝ ਥੱਲੇ ਗਿਰੇ ਹੋਏ ਸਨ।
ਕੁਝ ਖਰਾਪੜ ਵੱਡੇ ਵੱਡੇ ਥੱਲੇ ਗਿਰੇ ਹੋਏ ਸਨ ਤੇ ਕੁਝ ਗਿਰਨ ਦੀ ਕਗਾਰ ਤੇ ਨੇ। ਤੇ ਜੇ ਗੱਲ ਕੀਤੀ ਜਾਵੇ ਪੌੜੀਆਂ ਦੀ, ਤਾਂ ਤੁਸੀਂ ਪੌੜੀਆਂ ਦੀ ਹਾਲਤ ਦੇਖ ਸਕਦੇ ਹੋ, ਕਿਹੜੀ ਪੌੜੀ ਦੇ ਉੱਤੇ ਜਿਹੜੇ ਖਰਾਪੜ ਨੇ ਗਿਰ ਰਹੇ ਨੇ। ਤੇ ਥੱਲੇ ਜਿਹੜੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਵੀ ਬੈਠਦੇ ਨੇ ਤੇ ਉਹਨਾਂ ਨੇ ਵੀ ਸਾਹਮਣੇ ਤਾਂ ਨਹੀਂ ਆਏ, ਤੇ ਉਹਨਾਂ ਨੂੰ ਵੀ ਹਰ ਵੇਲੇ ਇਹੋ ਡਰ ਸਤਾਉਂਦਾ ਰਹਿੰਦਾ, ਕਿਸੇ ਵੀ ਟਾਈਮ ਉੱਪਰੋਂ ਕੋਈ ਜਿਹੜਾ ਪੀਸ ਹੈ ਉਹਨਾਂ ਦੇ ਉੱਪਰ ਨਾ ਗਿਰ ਪਵੇ, ਕੋਈ ਵੀ ਪੀਸ ਜਿਹੜਾ ਉਹਨਾਂ ਦੇ ਉੱਤੇ ਨਾ ਗਿਰ ਪਵੇ, ਇਹੀ ਡਰ ਸਤਾਉਂਦਾ ਰਹਿੰਦਾ। ਪਰ ਡਿਊਟੀ ਤਾਂ ਕਰਨੀ ਪੈਣੀ ਹੈ।